ਸਤਿ ਸ੍ਰੀ ਅਕਾਲ ਜੀ। ਮੇਰੇ ਜਿੰਨੇ YouTube ਦੇ ਸਰੋਤੇ ਨੇ, ਜਿੰਨੇ ਇਹ ਦੇਖਦੇ ਨੇ ਆਪਣਾ, ਪਹਿਲਾਂ ਤਾਂ ਇਹ ਚੈਨਲ ਆ Jagjit Singh ਦੇ ਨਾਂ ਦੇ ਉੱਤੇ, ਫਿਰ ਆਪਾਂ ਇੱਕ ਵਿਚਾਰ ਰੱਖੀ ਹੋਈ ਆ ਵੀ ਕਰਿਆ ਕਰਾਂਗੇ। ਤੇ ਵਿਚਾਰ ਇਹ ਆਪਾਂ ਰੱਖਦੇ ਸੀਗੇ ਵੀ ਆਪਣੀ ਇੱਕ ਜ਼ਿੰਦਗੀ ਆ। ਜ਼ਿੰਦਗੀ ਆਪਾਂ ਕਹਿ ਦਿੰਦੇ ਆ ਤਿੰਨ ਸ਼ਬਦਾਂ ਦਾ ਇਹ ਜੋੜ ਆ। ਆਪਾਂ ਆਪਣੇ ਜੀਵਨ 'ਚ ਸਾਰੀਆਂ ਚੀਜ਼ਾਂ ਸਿੱਖਦੇ ਹਾਂ, ਖਾਣਾ ਵੀ ਸਿੱਖਦੇ ਹਾਂ, ਬੋਲਣਾ ਵੀ ਸਿੱਖਦੇ ਹਾਂ, ਕੱਪੜੇ ਪਹਿਨਣੇ ਵੀ ਸਿੱਖਦੇ ਹਾਂ, ਸਾਰੀ ਚੀਜ਼ ਸਿੱਖਦੇ ਹਾਂ, ਪਰ ਇੱਕ ਚੀਜ਼ ਨਹੀਂ ਅਸੀਂ ਸਿੱਖਦੇ, ਉਹ ਆ ਜ਼ਿੰਦਗੀ ਜਿਉਣੀ। ਜ਼ਿੰਦਗੀ ਜਿਉਣੀ ਕੀ ਚੀਜ਼ ਆ? ਆਪਣਾ ਇੱਕ ਪਰਿਵਾਰ ਆ, ਇੱਕ ਘਰ ਆ, ਠੀਕ ਆ, ਇੱਕ ਆਪਾਂ ਖੁਦ ਆਪਣੇ ਆਪ ਆ। ਜ਼ਿੰਦਗੀ ਜਿਉਣੀ ਕੀ ਆ ਗੀ ਵੀ ਬਾਹਰ ਕੀ ਕੁਛ ਵੱਡਾ ਹੋ ਰਿਹਾ, ਉਹਦਾ ਤੁਹਾਡੇ ਜੀਵਨ ਦੇ ਉੱਤੇ ਇੰਨਾ ਫਰਕ ਨਹੀਂ ਪੈਂਦਾ ਜਿੰਨਾ ਛੋਟੀਆਂ ਛੋਟੀਆਂ ਚੀਜ਼ਾਂ ਨਾਲ ਫਰਕ ਪੈਣਾ। ਜ਼ਿੰਦਗੀ ਜਿਉਣਾ ਕੀ ਆਗਾ ਵੀ ਸਾਨੂੰ ਇੱਕ ਤਾਂ ਬਚਪਨ ਦੇ ਵਿੱਚੋਂ ਜਿੰਨੀ ਫੇਕ ਚੀਜ਼ ਆ, ਜਿਵੇਂ ਹੁਣ ਆਪਣੇ ਬੱਚੇ ਵੀ ਉਹ YouTube ਤੇ ਲਾ ਲਓ, ਇੱਕ ਸੋਸ਼ਲ ਮੀਡੀਆ ਤੇ, ਇੱਕ ਟੀਵੀ ਦੇ ਵਿੱਚ ਜੋ ਕੁਝ ਉਹ ਦੇਖ ਰਹੇ ਨੇ, ਉਹਨਾਂ ਦੇ ਮਾਈਂਡ ਦੇ ਵਿੱਚ ਉਹ ਜਾ ਰਹੇ ਆ ਤੇ ਉਹ ਫੇਕ ਜ਼ਿੰਦਗੀ ਆ ਜਿਹੜੀ ਆਪਾਂ ਫੇਕ ਬਣਾਉਣੇ ਆ, ਅਸਲ ਨਹੀਂ, ਉਹ ਫੇਕ। ਤੇ ਜਦੋਂ ਤੱਕ ਬੰਦੇ ਨੂੰ ਸਮਝ ਆਉਂਦੀ ਹੈ, ਫੇਕ ਜ਼ਿੰਦਗੀ ਉਹਦੀ ਜ਼ਿੰਦਗੀ 'ਚ ਇੰਨੀ ਜ਼ਿਆਦਾ ਵੜ ਜਾਂਦੀ ਆ, ਉਹਨੂੰ ਇਹ ਸੱਚੀ ਲੱਗਣ ਲੱਗ ਜਾਂਦੀ ਆ, ਅਸਲੀ ਜ਼ਿੰਦਗੀ ਝੂਠੀ ਲੱਗਣ ਲੱਗ ਜਾਂਦੀ। ਇਹ ਚੀਜ਼, ਇਹ ਫੇਕ ਜ਼ਿੰਦਗੀ ਦਾ ਬਹੁਤ ਜਾਣੇ ਸ਼ਿਕਾਰ ਹੋਏ ਹੋਏ ਨੇ। ਕਿਉਂਕਿ ਫੇਕ ਦੇ ਵਿੱਚ ਕੀ ਆਗਾ, ਹੁਣ ਜਿੰਨਾ ਸੋਸ਼ਲ ਮੀਡੀਆ ਆਪਾਂ ਦੇਖਦੇ ਆਂ ਵੀ ਉਹਦੇ ਵਿੱਚ ਕਿੰਨਾ ਕੁਝ ਫਿਲਟਰ ਵਗੈਰਾ ਲਾ ਲਓ, ਜਾਂ ਕੋਈ ਵੀ ਬੰਦਾ ਆਪਦੇ ਆਪ ਨੂੰ ਮਾੜਾ ਕਦੇ ਨਹੀਂ ਦੱਸਦਾ, ਚੰਗੀ ਕਹਿੰਦੇ ਨੇ ਵੀ ਸਭ ਕੁਝ ਚੰਗੀ ਆ, ਸਭ ਕੁਝ ਆਰਟੀਫਿਸ਼ਲ ਆਗਾ। ਸੋਸ਼ਲ ਮੀਡੀਆ ਤੇ ਲਾ ਲਓ, ਜਿਹੜੀ ਫੇਕ ਜ਼ਿੰਦਗੀ ਆ, ਰੀਅਲ ਦੇ ਵਿੱਚ ਨਹੀਂ ਹੁੰਦਾ। ਰੀਅਲ ਜ਼ਿੰਦਗੀ ਦੇ ਵਿੱਚ ਆਪਾਂ ਸਿੱਖਣਾ ਕੀ ਆ ਵੀ ਬਚਪਨ ਤੋਂ ਬੱਚਿਆਂ ਨੂੰ ਸਿਖਾਓ ਵੀ ਪੁੱਤ, ਸਾਰੀ ਚੀਜ਼ਾਂ ਵੀ ਜ਼ਿੰਦਗੀ ਦੇ ਵਿੱਚ ਨਹੀਂ ਮਿਲਦੀਆਂ ਹੁੰਦੀਆਂ, ਕੁਝ ਕੁ ਚੀਜ਼ਾਂ ਰਹਿ ਵੀ ਜਾਂਦੀਆਂ ਹੁੰਦੀਆਂ ਨੇ, ਠੀਕ ਆ। ਦੂਸਰੀ ਚੀਜ਼, ਬੱਚੇ ਨੂੰ ਸਬਰ ਤੇ ਸ਼ੁਕਰਾਨਾ ਵੀ ਕਰਨਾ ਸਿਖਾਉਣਾ ਚਾਹੀਦਾ, ਜਿਹੜਾ ਅੱਜ ਸਾਡੇ ਵਿੱਚ ਬਿਲਕੁਲ ਉੱਡਿਆ ਪਿਆ ਵੀ ਜ਼ਿੰਦਗੀ ਜਿਉਣ ਦਾ ਇੱਕ ਪਾਰਟ ਬਹੁਤ ਵਧੀਆ। ਫਿਰ ਬੱਚਿਆਂ ਨੂੰ ਲਾ ਲਓ, ਆਪਣੇ ਆਪ ਨੂੰ ਇਹ ਚੀਜ਼ ਸਿੱਖਣੀ ਸਿਖਾਉਣੀ ਚਾਹੀਦੀ ਆ। ਜਿਵੇਂ ਕੁਦਰਤੀ ਗੱਲ ਆ ਵੀ ਜੇ ਪੁੱਤ ਆਪਣਾ ਆਹ ਕੰਮ ਨਾ ਹੋਇਆ ਤਾਂ ਆਪਾਂ ਆਹ ਕਰਾਂਗੇ, ਵੀ ਉਹਦੇ ਕੋਲੇ ਪਲਾਨ B, C ਅੱਗੇ ਹੋਣਾ ਚਾਹੀਦਾ। ਇਦਾਂ ਦੀਆਂ ਖਬਰਾਂ ਆਉਂਦੀਆਂ ਨੇ ਵੀ ਬੰਦੇ ਕੋਲੇ ਹੋਰ ਕੋਈ ਰਾਹ ਨਹੀਂ ਸੀ, ਉਹਨੇ ਆਪਣਾ ਜੀਵਨ ਹੀ ਖਤਮ ਕਰ ਲਿਆ, ਬੰਦਾ ਮਰ ਹੀ ਗਿਆ। ਇਦਾਂ ਵੀ ਨਹੀਂ ਹੋਣਾ ਚਾਹੀਦਾ ਵੀ ਜ਼ਿੰਦਗੀ ਜਿਉਣ ਦੇ ਵਾਸਤੇ ਇਹ ਵੀ ਇੱਕ ਜ਼ਰੂਰੀ ਆ ਵੀ ਤੁਹਾਡੇ ਕੋਲੇ ਵੀ ਜੇ ਆਪਾਂ ਆਹ ਕੰਮ ਨਹੀਂ ਕਰਿਆ ਤਾਂ ਆਹ ਕਰਾਂਗੇ। ਤੀਸਰੀ ਗੱਲ, ਤੁਸੀਂ ਹਰ ਜਗ੍ਹਾ ਦੇ ਉੱਤੇ ਸਹੀ ਵੀ ਨਹੀਂ ਹੋ ਸਕਦੇ, ਕਦੇ ਵੀ ਮੰਨਣਾ ਪੈਣਾ ਤੁਹਾਨੂੰ ਵੀ ਮੈਂ ਵੀ ਯਾਰ ਗਲਤੀ ਕਰ ਸਕਦਾ, ਕਿਉਂਕਿ ਕੁਦਰਤੀ ਆਗਾ, ਸਾਡੇ ਅੰਦਰ ਵੀ ਰੱਬ ਨੇ, ਜਿਵੇਂ ਬਾਣੀ ਦੇ ਵਿੱਚ ਵੀ ਸ਼ਬਦ ਆਉਂਦਾ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ, ਵੀ ਮੈਂ ਵੀ ਇਨਸਾਨ ਆ, ਬੰਦਾ, ਮੇਰੇ ਤੋਂ ਵੀ ਗਲਤੀ ਹੋ ਸਕਦੀ ਆ, ਮੈਂ ਕਿਹੜਾ ਰੱਬ ਤੋਂ ਸਭ ਕੁਝ ਉਹ ਕਰਕੇ ਆਇਆ। ਇਹ ਚੀਜ਼ ਵੀ ਸਾਨੂੰ ਐਕਸੈਪਟ ਕਰਨੀ ਚਾਹੀਦੀ, ਮੈਂ ਸਾਰੀ ਜਗ੍ਹਾ ਤੇ ਸਹੀ ਨਹੀਂ ਹੋ ਸਕਦਾ, ਕਿਸੇ ਜਗ੍ਹਾ ਦੇ ਉੱਤੇ ਮੈਂ ਵੀ ਗਲਤੀ ਕਰ ਸਕਦਾ। ਇਹ ਵੀ ਜ਼ਰੂਰੀ ਚੀਜ਼ ਆ।
ਉਸ ਤੋਂ ਅੱਗੇ ਜਿਵੇਂ ਆਪਾਂ ਪੜ੍ਹਦੇ ਹਾਂ ਬਾਣੀ ਦੇ ਵਿੱਚ, ਕਰਮੀ ਆਪੋ ਆਪਣੀ, ਵੀ ਆਪੋ ਆਪਦੇ ਕਰਮ ਨੇ। ਸਭ ਤੋਂ ਸੁਚੱਜੀ ਚੀਜ਼ ਬੰਦੇ ਦੇ ਵਿੱਚ ਉਹਦੀ ਬੋਲੀ, ਦਇਆ, ਸਹਿਜ ਇਹ ਹੋਣਾ ਚਾਹੀਦਾ। ਸਾਡੇ ਕਈ ਬਜ਼ੁਰਗ ਇਹ ਚੀਜ਼ ਸੋਚ ਕੇ ਪ੍ਰਾਪਰਟੀ ਰੱਖ ਲੈਂਦੇ ਨੇ ਵੀ ਸਾਨੂੰ ਬੁਢੇਪੇ ਦੇ ਵਿੱਚ ਸਾਨੂੰ ਵੀ ਕੁਛ ਨਾ ਕੁਛ ਮਿਲ ਜੂਗਾ, ਸਾਡੀ ਜੀਵਨ ਸੋਹਣਾ ਹੋ ਜੂ। ਪਰ ਉਹਦੇ ਵਿੱਚ ਇਹ ਠੀਕ ਆ, ਉਹ ਕਾਫੀ ਹੱਦ ਤੱਕ ਸੋਚਦੇ ਨੇ, ਠੀਕ ਹੋ ਸਕਦਾ, ਪਰ ਤੁਹਾਡੀ ਜਿਹੜੀ ਬੋਲੀ ਆ, ਤੁਹਾਡਾ ਘਰ ਦੇ ਵਿੱਚ ਪਿਆਰ ਸਤਿਕਾਰ ਆ, ਜਾਂ ਜੋ ਤੁਸੀਂ ਨੇ ਬੀਜਿਆ, ਜੋ ਤੁਸੀਂ ਨੇ ਦਿੱਤਾ, ਰੋਟੀ ਸਤਿਕਾਰ ਤੁਹਾਡਾ ਉਹ ਚੀਜ਼ ਨੇ ਕਰਾਉਣਾ, ਨਾ ਕਿ ਤੁਹਾਡੀ ਪ੍ਰਾਪਰਟੀ ਨੇ। ਤੇਰੇ ਘਰ ਨੇ ਤੈਨੂੰ ਪੇੜੇ ਕਰਕੇ ਨਹੀਂ ਦੇਣੇ, ਤੇਰੀ ਮਿੱਟੀ ਨੇ ਤੈਨੂੰ ਕੁਝ ਨਹੀਂ ਮੂੰਹ 'ਚ ਪਾ ਕੇ ਦੇਣਾ, ਠੀਕ ਹੈ? ਉਹ ਫਿਰ ਤੇਰਾ ਇੱਕ ਪਿਆਰ ਸਤਿਕਾਰ ਵੀ ਨਹੀਂ ਹੈ, ਉਹ ਇੱਕ ਐ ਵੀ ਮਤਲਬੀ ਹੋ ਗਈ ਚੀਜ਼, ਉਹ ਵੀ ਨਹੀਂ ਹੈ। ਆਪਾਂ ਜਿਹੜੀ ਗੱਲ ਕਰਦੇ ਸੀ ਵੀ ਜ਼ਿੰਦਗੀ 'ਚ ਅਸੀਂ ਸਾਰੀਆਂ ਚੀਜ਼ਾਂ ਸਿੱਖਦੇ ਹਾਂ, ਪਰ ਜ਼ਿੰਦਗੀ ਜਿਉਣੀ ਨਹੀਂ ਸਿੱਖਦੇ। ਇਹਦੇ ਵਿੱਚ ਇੱਕ ਅਗਲੀ ਚੀਜ਼ ਹੋਰ ਐਡ ਕਰ ਲਿਓ ਜ਼ਿੰਦਗੀ ਜਿਉਣ ਦੇ ਵਿੱਚ। ਗੁਰਬਾਣੀ ਨੇ ਵੀ ਆਖਿਆ ਵੀ ਇੱਥੇ ਕੋਈ ਚੀਜ਼ ਸਦਾ ਨਹੀਂ ਹੈ, ਪਰਮਾਨੈਂਟ ਨਹੀਂ ਹੈ। ਮੰਨੋ ਇੱਕ ਸਰਕਲ ਬਣਿਆ ਹੋਇਆ ਗੋਲ, ਇਹ ਸਰਕਲ ਦੇ ਵਿੱਚ ਇੱਕ ਦੁੱਖ, ਇੱਕ ਸੁੱਖ ਆ। ਜਿਸ ਦੇ ਉੱਤੇ ਆ ਕੇ ਜੇ ਤੇਰੇ ਸੁੱਖ ਆ ਗਿਆ ਤਾਂ ਸੁੱਖ ਨੂੰ ਮਾਣ, ਸੁੱਖ ਨੇ ਵੀ ਆਉਣਾ। ਜੇ ਦੁੱਖ ਆ ਗਿਆ ਉਹਦੇ ਵਿੱਚ ਡੋਲ ਨਾ, ਦੁੱਖ ਨੂੰ ਵੀ ਲੰਘਾ, ਉਹਨੂੰ ਵੀ ਡੀਲ ਕਰਨੀ ਸਿੱਖ। ਅਸੀਂ ਹਮੇਸ਼ਾ ਗੁਰਦੁਆਰੇ ਵੀ ਇਕੱਲਾ ਸੁੱਖ ਏ ਸੁੱਖ ਭਾਲਦੇ ਆ ਜਾਂ ਮੰਗਣ ਜਾਂਦੇ ਆ, ਪਰ ਬਾਣੀ ਨੇ ਆਖਿਆ, ਕਹਿੰਦੇ ਪੁੱਤ ਦੁੱਖ ਦਾਰੂ, ਤੇਰੇ ਵਾਸਤੇ ਦੁੱਖ ਆ ਜਿਹੜਾ ਦਵਾਈ ਆ, ਸੁੱਖ ਆ ਜਿਹੜਾ ਰੋਗ ਆ, ਦੁੱਖ ਦਾਰੂ ਸੁੱਖ ਰੋਗ ਪਿਆ। ਅਸੀਂ ਇਹ ਚੀਜ਼ ਵੀ ਨਹੀਂ ਕਰਦੇ। ਤੇ ਜਿਹੜੀ ਚੀਜ਼ ਆਪਾਂ ਆਖਦੇ ਸੀ ਵੀ ਇੱਥੇ ਕੋਈ ਚੀਜ਼ ਪਰਮਾਨੈਂਟ ਨਹੀਂ ਹੈ, ਸਦਾ ਨਹੀਂ ਹੈ। ਇੱਥੇ ਸਤਿਗੁਰਾਂ ਨੇ ਆਖਿਆ ਬਾਣੀ ਨੇ, ਰਾਮ ਗਇਓ ਰਾਵਣ ਗਇਓ, ਕਹਿੰਦੇ ਰਾਮ ਵਰਗੇ ਤੇ ਰਾਮ ਵਰਗੇ ਵਗ ਗਏ। ਜਾ ਕੋ ਬਹੁ ਪਰਵਾਰ, ਕਹਿੰਦੇ ਕਹੋ ਨਾਨਕ ਥਿਰ ਕਿਛ ਨਹੀਂ, ਸੁਪਨੇ ਜਿਉ ਸੰਸਾਰ। ਇੱਥੇ ਕੋਈ ਚੀਜ਼ ਪੱਕੀ ਨਹੀਂ ਹੈ, ਠੀਕ ਹੈ? ਇੱਥੇ ਸਭ ਕੁਝ ਚੱਲਣਹਾਰ ਆ। ਕਿਸੇ ਟਾਈਮ ਦਰਖਤ ਉਹੀ ਆ, ਇਹਦੇ ਉੱਤੇ ਇੱਕ ਪੱਤਾ ਨਹੀਂ ਹੁੰਦਾ, ਕਿਸੇ ਟਾਈਮ ਇਹ ਪੱਤਿਆਂ ਨਾਲ ਭਰ ਜਾਂਦਾ, ਸਮਾਂ ਉਹੀ ਆ। ਸਤਿਗੁਰਾਂ ਨੇ ਆਖਿਆ ਤੇ ਕੋਈ ਚੀਜ਼ ਪੱਕੀ ਨਹੀਂ ਹੈ। ਜ਼ਿੰਦਗੀ ਦੇ ਵਿੱਚ ਅੱਗੇ ਹੋਰ ਕੀ ਚੀਜ਼ ਸਿੱਖਣ ਵਾਲੀ ਆ? ਵੀ ਕਦੇ ਵੀ ਆਪਾਂ ਕਹਿ ਦਿੰਦੇ ਹਾਂ ਦੋ ਦੋ ਚੀਜ਼ਾਂ, ਜਿਉਣਾ, ਮਰਨਾ, ਖੁਸ਼ੀ, ਗਮੀ, ਦੁੱਖ, ਸੁੱਖ, ਅਮੀਰੀ, ਗਰੀਬੀ, ਸਭ ਕੁਝ ਕੁਦਰਤ ਨੇ ਬਣਾਇਆ। ਸੋ ਇਸ ਕਰਕੇ ਅਸੀਂ ਸਾਰੀਆਂ ਚੀਜ਼ਾਂ ਜ਼ਿੰਦਗੀ 'ਚ ਸਿੱਖ ਲੈਂਦੇ ਹਾਂ, ਜ਼ਿੰਦਗੀ ਜਿਉਣੀ ਨਹੀਂ ਸਿੱਖਦੇ। ਤੇ ਜ਼ਿੰਦਗੀ ਦੇ ਵਿੱਚ ਸਿੱਖੀ ਤਾਂ ਹੀ ਜਾਂਦੀ ਹੈ, ਥੋੜਾ ਜਿਹਾ ਰਹਾਓ ਹੋਵੇ, ਸਹਿਜ ਹੋਵੇ, ਸਕੂਨ ਹੋਵੇ, ਸ਼ਾਂਤੀ ਹੋਵੇ, ਠੀਕ ਹੈ? ਤੇ ਕੋਈ ਚੀਜ਼ ਇੱਥੇ ਪੱਕੀ ਪਰਮਾਨੈਂਟ ਨਹੀਂ ਹੈ। ਆਪਾਂ ਇੱਥੋਂ ਖਾਲੀ ਹੱਥ ਆਏ ਸੀ ਤੇ ਖਾਲੀ ਹੱਥ ਜਾਣਾ, ਪਤਾ ਨਹੀਂ ਕਦੋਂ ਸੁਨੇਹਾ ਆ ਜੇ। ਸੋ ਇਸ ਕਰਕੇ ਮੂੰਹ ਦੇ ਉੱਤੇ ਤੇਰੇ ਮੁਸਕਰਾਹਟ ਹੋਵੇ, ਨਾ ਕਿ ਮੱਥੇ ਦੇ ਉੱਤੇ ਤਿਉੜੀ ਹੋਵੇ। ਸੋ ਸਾਰੀਆਂ ਚੀਜ਼ਾਂ ਜ਼ਿੰਦਗੀ 'ਚ ਅਸੀਂ ਸਿੱਖਦੇ ਹਾਂ, ਕੱਲੀ ਜ਼ਿੰਦਗੀ ਜਿਉਣੀ ਨਹੀਂ ਸਿੱਖਦੇ। ਤੇ ਇਹ ਸਾਨੂੰ ਸਿੱਖਣੀ ਚਾਹੀਦੀ ਹੈ ਤੇ ਕੋਸ਼ਿਸ਼ ਕਰਿਆ ਕਰੀਏ, ਠੀਕ ਆ ਜੀ।
ਤੇ ਜਰੂਰ ਇਹ ਆਪਣਾ ਚੈਨਲ ਆ, ਇਹਨੂੰ ਸਬਸਕ੍ਰਾਈਬ ਵੀ ਕਰਿਓ ਤੇ ਅੱਗੇ ਵੀ ਆਪਦੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਿਓ ਤੇ ਸਾਡੇ ਵਿਚਾਰ ਕਿਵੇਂ ਲੱਗਦੇ ਨੇ ਉਹ ਜਰੂਰ ਟਿੱਪਣੀ ਦਿਓ। ਸੋ ਇਸ ਕਰਕੇ ਇੰਨੀ ਕੁ ਆਪਾਂ ਬੇਨਤੀ ਸਾਡੀ ਪ੍ਰਵਾਨ ਕਰਿਓ, ਕਬੂਲ ਕਰਿਓ ਤੇ ਮਿਲਦੇ ਆ ਤੁਹਾਨੂੰ ਅਗਲੇ ਐਪੀਸੋਡ ਦੇ ਵਿੱਚ। ਧੰਨਵਾਦ।